ਵਿੱਕੀ ਅਤੇ ਜਸਪ੍ਰੀਤ ਕੌਰ ਦਾ ਅੱਜ ਵਿਆਹ ਹੋ ਰਿਹਾ ਹੈ। ਸਤਨਾਮ ਪੈਲੇਸ ਬੁੱਕ ਕੀਤਾ ਹੋਇਆ ਹੈ, ਜੋ ਕਿ ਸ਼ਹਿਰ ਦਾ ਮੰਨਿਆ ਤੰਨਿਆ ਮੈਰਿਜ ਪੈਲੇਸ ਹੈ। ਦੋਸਤੋ, ਮੈਰਿਜ ਪੈਲੇਸ ਦੇ ਵਿੱਚ ਪਹਿਲਾਂ ਹੀ ਕੁੜੀ ਵਾਲਿਆਂ ਨੇ ਪਹੁੰਚ ਕੇ ਸਾਰੀਆਂ ਤਿਆਰੀਆਂ ਕਰ ਰੱਖੀਆਂ ਹਨ। ਇੱਕ ਇੱਕ ਕਰਕੇ ਬਾਕੀ ਰਿਸ਼ਤੇਦਾਰ ਵੀ ਉੱਥੇ ਪਹੁੰਚਦੇ ਜਾ ਰਹੇ ਹਨ। ਤਕਰੀਬਨ ਸਾਢੇ ਦਸ ਗਿਆਰਾਂ ਵਜੇ ਬਰਾਤ ਆ ਜਾਂਦੀ ਹੈ। ਬਰਾਤ ਦੇ ਵਿੱਚ ਵਿੱਕੀ ਲਾੜਾ ਸਜਿਆ ਹੋਇਆ ਹੈ ਅਤੇ ਢੋਲ ਵਜਾ ਕੇ ਉੱਥੇ ਢੋਲੀ ਬੋਲੀਆਂ ਪਾ ਰਿਹਾ ਹੈ। ਬਰਾਤ ਵਾਲੇ ਨੱਚ ਰਹੇ ਹਨ। ਇੱਧਰ ਵਿੱਕੀ ਦੀਆਂ ਸਾਲੀਆਂ, ਯਾਨੀ ਕਿ ਇੱਧਰੋਂ ਜਸਪ੍ਰੀਤ ਕੌਰ ਦੀਆਂ ਭੈਣਾਂ ਜਿਹੜੀਆਂ ਹਨ, ਭਾਬੀਆਂ, ਉਹ ਉੱਥੇ ਖੜੀਆਂ ਹਨ ਅਤੇ ਰੀਬਨ ਲੈ ਕੇ ਤਿਆਰ ਹਨ। ਦੋਸਤੋ, ਇਹਨੇ ਦੇ ਵਿਚਕਾਰ ਬਾਬਾ ਜੀ ਆਉਂਦੇ ਹਨ, ਅਰਦਾਸ ਕਰਦੇ ਹਨ ਅਤੇ ਮਿਲਣੀ ਦੀ ਰਸਮ ਪੂਰੀ ਕੀਤੀ ਜਾਂਦੀ ਹੈ। ਦੋਸਤੋ, ਉਸ ਤੋਂ ਬਾਅਦ ਰੀਬਨ ਕੱਟ ਕੇ ਬਾਕੀ ਸਭ ਰਸਮੋ ਰਿਵਾਜ ਪੂਰੇ ਕਰਕੇ ਅਤੇ ਥੋੜੇ ਸਮੇਂ ਬਾਅਦ ਗੁਰੂ ਘਰ ਵੱਲ ਚਾਲੇ ਪਾਏ ਜਾਂਦੇ ਹਨ। ਦੋਸਤੋ, ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੈ ਅੱਜ ਇੱਥੇ ਕੀ ਹੋਣ ਵਾਲਾ ਹੈ ਅਤੇ ਕੀ ਭਾਣਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵਾਪਰਨ ਵਾਲਾ ਹੈ। ਕਿਸੇ ਨੇ ਉਮੀਦ ਨਹੀਂ ਲਗਾਈ ਸੀ। ਸਭ ਇਹੀ ਸੋਚ ਰਹੇ ਹਨ, ਸਭ ਇਹੀ ਅਰਦਾਸ ਕਰ ਰਹੇ ਹਨ ਵੀ ਰੱਬਾ ਇਹ ਵਿਆਹ ਸੁਖੀ ਸ਼ਾਂਤੀ ਹੋ ਜਾਵੇ, ਜਸਪ੍ਰੀਤ ਦੀ ਜ਼ਿੰਦਗੀ ਬਦਲ ਜਾਵੇਗੀ। ਇਧਰੋਂ ਲਾੜੇ ਵਾਲੇ ਜਿਹੜੇ ਹਨ ਉਹ ਵੀ ਚਲੋ ਵਧੀਆ ਵਿਆਹ ਦੀ ਉਮੀਦ ਕਰ ਰਹੇ ਹਨ। ਦੋਸਤੋ, ਲਾਵਾਂ ਲੈ ਲਈਆਂ ਜਾਂਦੀਆਂ ਹਨ। ਗੁਰੂ ਘਰ ਲਾਵਾਂ ਲੈਣ ਤੋਂ ਬਾਅਦ ਵਾਪਸ ਉਸ ਪੈਲਸ ਦੇ ਵਿੱਚ ਆਉਂਦੇ ਹਨ। ਥੋੜੇ ਸਮੇਂ ਦੇ ਵਿੱਚ ਉਹ ਉਸ ਸੋਫੇ ਤੇ ਬੈਠ ਜਾਂਦੇ ਹਨ ਜੋ ਕਿ ਸਟੇਜ ਦੀ ਸਾਈਡ ਤੇ ਲੱਗਿਆ ਹੈ। ਇੱਧਰ ਆਰਕੈਸਟਰਾ ਦਾ ਡਾਂਸ ਹੋ ਰਿਹਾ ਹੈ ਅਤੇ ਸਭ ਲੋਕ ਉੱਥੇ ਰੰਗ ਬੰਨ ਰਹੇ ਹਨ। ਸ਼ਰਾਬ ਪੀ ਕੇ ਬਰਾਤੀ ਰੱਜੇ ਹੋਏ ਹਨ। ਇਧਰੋਂ ਕੁੜੀ ਵਾਲਿਆਂ ਵਿੱਚੋਂ ਵੀ ਕਈਆਂ ਨੇ ਸ਼ਰਾਬ ਪੀ ਰੱਖੀ ਹੈ ਅਤੇ ਕੁਝ ਲੋਕ ਬਾਹਰ ਜੋ ਖਾਣ ਵਾਸਤੇ ਸਮਾਨ ਰੱਖਿਆ ਹੈ ਉਸ ਦਾ ਆਨੰਦ ਲੈ ਰਹੇ ਹਨ। ਹਾਂਜੀ ਦੋਸਤੋ, ਇੰਨੇ ਦੇ ਵਿਚਕਾਰ ਸਲਾਮੀਆਂ ਪੈਣੇ, ਯਾਨੀ ਕਿ ਜੋ ਸ਼ਗਨ ਦੀ ਰਸਮ ਹੈ, ਉਹ ਸ਼ੁਰੂ ਹੋ ਜਾਂਦੀ ਹੈ। ਇੱਕ ਇੱਕ ਕਰਕੇ ਸਭ ਰਿਸ਼ਤੇਦਾਰ ਉਸ ਸੋਫੇ ਦੇ ਮਗਰਲੇ ਪਾਸੇ ਖੜੇ ਹੋ ਜਾਂਦੇ ਹਨ, ਫੋਟੋ ਖਿਚਵਾਉਂਦੇ ਹਨ। ਦੋਸਤੋ ਦੋਸਤੋ ਫੋਟੋਗ੍ਰਾਫਰ ਵਾਰ-ਵਾਰ ਵਿੱਕੀ ਨੂੰ ਹੱਸਣ ਦੇ ਲਈ ਕਹਿੰਦਾ ਹੈ, ਲੇਕਿਨ ਵਿੱਕੀ ਦੇ ਮੂੰਹ ਤੇ ਕੋਈ ਵੀ ਸਮਾਈਲ, ਕੋਈ ਵੀ ਮੁਸਕਰਾਹਟ ਫੋਟੋਗ੍ਰਾਫਰਾਂ ਨੂੰ ਨਜ਼ਰ ਨਹੀਂ ਆਉਂਦੀ ਅਤੇ ਸਾਰੇ ਇੱਕ ਇੱਕ ਕਰਕੇ ਉੱਥੇ ਫੋਟੋ ਤਾਂ ਖਿਚਾ ਰਹੇ ਹਨ, ਲੇਕਿਨ ਵਿੱਕੀ ਵਾਰ-ਵਾਰ ਕੁੜੀ ਦੇ ਮੂੰਹ ਵੱਲ ਦੇਖ ਰਿਹਾ ਹੈ। ਉਸ ਨੂੰ ਕੁਝ ਅਜੀਬ ਲੱਗਿਆ ਜੋ ਕਿ ਸ਼ਾਇਦ ਉਸਨੇ ਪਹਿਲਾਂ ਕਦੇ ਵੀ ਨੋਟ ਨਹੀਂ ਕੀਤਾ। ਦੋਸਤੋ, ਇੱਕਦਮ ਅਚਾਨਕ ਉੱਥੋਂ ਖੜਾ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਤੂੰ ਕਾਣੀ ਹੈ? ਮੈਂ ਤਾਂ ਪਹਿਲਾਂ ਸੋਚਿਆ ਸੀ ਤੂੰ ਸਹੀ ਹੋਵੇਂਗੀ। ਫੋਟੋ ਦੇ ਵਿਚਕਾਰ ਮੈਨੂੰ ਲੱਗਿਆ ਸ਼ਾਇਦ ਫੋਟੋ ਦੇ ਉੱਪਰ ਕੁਝ ਲੱਗਿਆ ਹੈ, ਤੂੰ ਸੱਚਮੁੱਚ ਕਾਣੀ ਹੈ? ਅੱਗੋਂ ਕੁੜੀ ਜਿਹੜੀ ਹੈ ਉਹ ਹਾਂ ਦੇ ਵਿੱਚ ਸਿਰ ਹਿਲਾ ਦਿੰਦੀ ਹੈ। ਇੰਨਾ ਸੁਣਨ ਦੀ ਦੇਰ ਸੀ, ਅੱਗੋਂ ਵਿੱਕੀ ਬੌਂਦਲ ਜਾਂਦਾ ਹੈ, ਕਿਉਂਕਿ ਉਸਦੇ ਦੋਸਤਾਂ ਨੇ ਵੀ ਨਸ਼ਾ ਕਰ ਰੱਖਿਆ ਸੀ। ਉਹ ਵੀ ਸਟੇਜ ਤੇ ਚੜ੍ਹ ਜਾਂਦੇ ਹਨ ਅਤੇ ਵਿੱਕੀ ਨੂੰ ਪੁੱਛਦੇ ਹਨ, ਕੀ ਹੋ ਗਿਆ, ਕਿਉਂ ਰੌਲਾ ਪਾਇਆ ਹੈ, ਇੱਕਦਮ ਕਿਉਂ ਖੜਾ ਹੋ ਗਿਆ ਹੈ, ਢੰਗ ਨਾਲ ਫੋਟੋਆਂ ਤਾਂ ਖਿਚਾ ਲੈ, ਕੀ ਲੋੜ ਹੈ ਅੱਜ ਰੌਲਾ ਪਾਉਣ ਦੀ। ਵਿੱਕੀ ਅਚਾਨਕ ਮਾਵਾਂ ਭੈਣਾਂ ਦੀ ਗਾਲਾਂ ਕੱਢ ਕੇ ਕਹਿੰਦਾ ਹੈ, ਇਹ ਤਾਂ ਕਾਣੀ ਨਿਕਲੀ ਓਏ, ਇਹ ਤਾਂ ਮੇਰੇ ਪੱਲੇ ਬੰਨਣ ਨੂੰ ਫਿਰਦੇ ਹਨ, ਮੈਨੂੰ ਪਹਿਲਾਂ ਦੱਸਿਆ ਹੀ ਨਹੀਂ, ਇਹ ਤਾਂ ਕਾਣੀ ਹੈ ਅਤੇ ਇਹਦੇ ਨਾਲ ਮੈਨੂੰ ਬੰਨਣ ਨੂੰ ਫਿਰਦੇ ਹਨ, ਮੈਂ ਕੋਈ ਅਣਜਾਣ ਹਾਂ, ਮੇਰੇ 'ਚ ਕੋਈ ਨੁਕਸ ਥੋੜੀ ਹੈ ਜੋ ਕਿ ਇਹੋ ਜਿਹੀ ਕੁੜੀ ਮੇਰੇ ਪੱਲੇ ਬੰਨਣ ਨੂੰ ਫਿਰਦੇ ਹਨ। ਇੰਨੇ ਦੇ ਵਿਚਕਾਰ ਕੁੜੀ ਦਾ ਪਿਓ ਅਤੇ ਕੁੜੀ ਦੀ ਮਾਤਾ ਆ ਜਾਂਦੀ ਹੈ ਅਤੇ ਮੁੰਡੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਹਨ, ਸਮਝਾਉਂਦੇ ਹਨ, ਕਿਉਂ ਸਾਡੀ ਇੱਜ਼ਤ ਦਾ ਖਿਲਾਰਾ ਪਾਇਆ ਹੈ? ਤੁਹਾਡੇ ਮਾਤਾ ਪਿਤਾ ਨੂੰ ਸਭ ਸੱਚਾਈ ਦੱਸੀ ਤਾਂ ਸੀ, ਫਿਰ ਅੱਜ ਇਹੋ ਜਿਹਾ ਡਰਾਮਾ ਕਰਨ ਦੀ ਕੀ ਲੋੜ ਹੈ? ਕਿਉਂ ਸਾਡੀ ਕੁੜੀ ਨੂੰ ਗਾਲਾਂ ਕੱਢ ਰਿਹਾ ਹੈ? ਅਤੇ ਇਹੋ ਜਿਹਾ ਨਾ ਕਰੋ ਜਵਾਈ ਸਾਹਿਬ, ਇੱਥੇ ਬੈਠ ਜਾਵੋ, ਤੁਹਾਡਾ ਵਿਆਹ ਹਜੇ ਹੋ ਚੁੱਕਿਆ ਹੈ, ਹੁਣ ਤਾਂ ਬਸ ਥੋੜੇ ਬਹੁਤੇ ਰਸਮੋ ਰਿਵਾਜ ਬਾਕੀ ਹਨ, ਉਹ ਢੰਗ ਨਾਲ ਕਰ ਲਓ, ਬਾਅਦ ਦੇ ਵਿੱਚ ਮਿਲ ਬੈਠ ਕੇ ਆਪਾਂ ਸਭ ਕੁਝ ਸਮਝ ਲਾਂਗੇ, ਤੁਹਾਨੂੰ ਜੋ ਵੀ ਚਾਹੀਦਾ ਹੋਵੇਗਾ ਅਸੀਂ ਦੇ ਦਾਂਗੇ। ਅਸੀਂ ਤੁਹਾਨੂੰ ਦਾਜ ਦੇ ਵਿੱਚ ਕਾਰ ਦੇ ਰਹੇ ਹਾਂ, ਨਾਲ ਨਾਲ ਦੇਖੋ ਕਿੰਨਾ ਦਾਜ ਦੇ ਰਹੇ ਹਾਂ, ਤੁਹਾਨੂੰ ਮੋਟੀ ਰਕਮ ਦੇ ਰਹੇ ਹਾਂ ਅਤੇ ਇਸ ਦੇ ਨਾਲ ਵੀ ਤੁਹਾਡਾ ਦਿਲ ਨਹੀਂ ਭਰਦਾ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਮ ਸਾਡੇ ਜੋ ਹਿੱਸੇ ਵਾਲੇ ਦੋ ਕਿੱਲੇ ਹੈ ਉਹ ਵੀ ਲਗਾ ਦਾਂਗੇ, ਬਸ ਅੱਜ ਸਾਡੀ ਇੱਜ਼ਤ ਰੱਖ ਲਓ ਜਵਾਈ ਸਾਹਿਬ, ਇੰਜ ਨਾ ਕਰੋ। ਲੇਕਿਨ ਅੱਗੋਂ ਵਿੱਕੀ ਜਿਹੜਾ ਸੁਣਨ ਨੂੰ ਤਿਆਰ ਨਹੀਂ ਹੁੰਦਾ, ਪਰ ਧੱਕਾ ਮਾਰ ਦਿੰਦਾ ਹੈ ਅਤੇ ਜਿਹੜਾ ਕੁੜੀ ਦਾ ਪਿਓ ਹੈ ਸਟੇਜ ਤੋਂ ਥੱਲੇ ਡਿੱਗ ਜਾਂਦਾ ਹੈ। ਹੁਣ ਸਾਰੀ ਬਰਾਤ ਦੇ ਵਿੱਚ ਰੌਲਾ ਪੈ ਚੁੱਕਿਆ ਹੈ ਅਤੇ ਇਧਰੋਂ ਵਿੱਕੀ ਜਿਹੜਾ ਹੈ ਕੁੜੀ ਦੇ ਕੋਲ ਜਾਂਦਾ ਹੈ ਅਤੇ ਕੁੜੀ ਵੀ ਖੜੀ ਹੋ ਜਾਂਦੀ ਹੈ ਅਤੇ ਕਹਿੰਦੀ ਹੈ, ਮੇਰੇ ਪਿਓ ਨੂੰ ਧੱਕਾ ਕਿਉਂ ਮਾਰਿਆ? ਅਤੇ ਫਿਰ ਕੀ ਹੋਇਆ, ਮੈਂ ਕਾਣੀ ਹਾਂ ਤਾਂ ਹਾਂ ਤਾਂ ਕੁੜੀ ਹੀ, ਅਤੇ ਮੈਂ ਵੀ ਰੱਬ ਦਾ ਜੀ ਹਾਂ, ਮੈਂ ਕਦੋਂ ਦਾ ਤੈਨੂੰ ਦੇਖ ਰਹੀ ਹਾਂ, ਤੂੰ ਇੰਜ ਕਰ ਰਿਹਾ ਹੈ, ਜੇਕਰ ਇੰਨਾ ਸੀ ਤਾਂ ਵਿਆਹ ਵੇਲੇ ਮੇਰੇ ਤੋਂ ਨਾ ਕਰ ਦਿੰਦਾ, ਉੱਥੇ ਇਕੱਲਿਆਂ ਦੇ ਵਿੱਚ ਮੈਨੂੰ ਕਹਿ ਦਿੰਦਾ, ਮੈਂ ਆਪ ਤੇਰੇ ਵਰਗਿਆਂ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ। ਹੁਣ ਇੰਨੀ ਬੇਇੱਜ਼ਤੀ ਸੁਣ ਕੇ ਵਿੱਕੀ ਵੀ ਹੈਰਾਨ ਰਹਿ ਜਾਂਦਾ ਹੈ ਵੀ ਇਹ ਤਾਂ ਅੱਗੋਂ ਬੋਲ ਰਹੀ ਹੈ। ਉਸ ਨੂੰ ਗੁੱਸਾ ਚੜ੍ਹ ਆਉਂਦਾ ਹੈ, ਕੁੜੀ ਤੇ ਹੱਥ ਚੁੱਕ ਦਿੰਦਾ ਹੈ। ਦੋਸਤੋ, ਹੁਣ ਕੁੜੀ ਤੇ ਹੱਥ ਚੁੱਕਣ ਦੀ ਦੇਰ ਸੀ, ਬਰਾਤ ਵਾਲਿਆਂ ਦੀ ਸਾਰਿਆਂ ਦੀ ਸੇਵਾ ਪਾਣੀ ਹੋ ਜਾਂਦੀ ਹੈ। ਉੱਥੇ ਹੀ ਬਰਾਤ ਨੂੰ ਧੱਕੇ ਮਾਰ ਕੇ ਕੁੜੀ ਵਾਲਿਆਂ ਨੇ ਬਾਹਰ ਕੱਢ ਦਿੱਤਾ ਅਤੇ ਵਿਆਹ ਤੋਂ ਮੁੱਕਰ ਗਏ। ਕਹਿੰਦੇ ਗੁਰੂ ਸਾਹਿਬ ਤੋਂ ਅਸੀਂ ਆਪੇ ਮਾਫੀ ਮੰਗ ਲਾਂਗੇ, ਤੁਹਾਡੇ ਵਰਗਿਆਂ ਨਾਲ ਅਸੀਂ ਨਹੀਂ ਕੁੜੀ ਤੋਰਨੀ, ਜਾਓ ਭੱਜੋ ਇੱਥੋਂ। ਇੱਧਰੋਂ ਵਿੱਕੀ ਨੂੰ ਚੰਗਾ ਜਲੀਲ ਕਰਕੇ ਅਤੇ ਕੁੱਟ ਮਾਰ ਕੇ ਉੱਥੋਂ ਭਜਾ ਦਿੰਦੇ ਹਨ। ਵਿੱਕੀ ਦੇ ਯਾਰ ਉਸ ਨੂੰ ਮਸਾਂ ਕੁੜੀ ਵਾਲਿਆਂ ਤੋਂ ਛੁਡਾ ਕੇ ਗੱਡੀ ਵਿੱਚ ਬਿਠਾ ਕੇ ਉੱਥੋਂ ਚਲੇ ਜਾਂਦੇ ਹਨ। ਇਹ ਸਭ ਮਾਹੌਲ ਉੱਥੇ ਇੱਕਦਮ ਬਣ ਜਾਂਦਾ ਹੈ ਅਤੇ ਖਬਰਾਂ ਵਾਲੇ ਉੱਥੇ ਪਹੁੰਚ ਜਾਂਦੇ ਹਨ। ਉਹਨਾਂ ਨੂੰ ਵੀ ਕੁੜੀ ਵਾਲੇ ਵਿਚਾਰੇ ਮਿੰਨਤਾਂ ਕੱਢ ਕੇ ਉੱਥੋਂ ਭਜਾ ਦਿੰਦੇ ਹਨ ਵੀ ਸਾਡੀ ਇੱਜ਼ਤ ਰੱਖ ਲਓ, ਕਿਉਂ ਸਾਡੀ ਇੱਜ਼ਤ ਦਾ ਮਖੌਲ ਬਣਾ ਰਹੇ ਹੋ। ਜਿਨ੍ਹਾਂ ਜਿਨ੍ਹਾਂ ਨੇ ਫੋਨਾਂ ਦੇ ਵਿੱਚ ਵੀਡੀਓ ਬਣਾਈ ਹੁੰਦੀ ਹੈ ਸਭ ਇੱਕ ਇੱਕ ਕਰਕੇ ਡਿਲੀਟ ਤਾਂ ਕਰਵਾਉਂਦੇ ਹਨ, ਲੇਕਿਨ ਖਬਰ ਨੂੰ ਉੱਡਣ ਤੱਕ ਕੌਣ ਬਚਾ ਸਕਦਾ ਹੈ। ਸਾਰੇ ਪਿੰਡ ਦੇ ਵਿੱਚ ਕੁੜੀ ਵਾਲਿਆਂ ਦੀ ਥੂ ਥੂ ਹੋ ਜਾਂਦੀ ਹੈ ਵੀ ਇਹਨਾਂ ਨੇ ਇਹ ਸਭ ਕੁਝ ਕਿਵੇਂ ਕਰ ਦਿੱਤਾ ਅਤੇ ਕੁੜੀ ਦਾ ਵਿਚਾਰੀ ਦਾ ਜੀਣਾ ਹਰਾਮ ਕਰ ਦਿੱਤਾ ਜਾਂਦਾ ਹੈ। ਕਈ ਦਿਨ ਵਿਚਾਰੀ ਕੁੜੀ ਇਕੱਲੇ ਬੈਠ ਕੇ ਰੋਂਦੀ ਰਹਿੰਦੀ ਹੈ, ਫਿਰ ਠਾਣਦੀ ਹੈ ਵੀ ਮੈਂ ਇਸ ਮੁੰਡੇ ਤੋਂ, ਇਸ ਦੀਆਂ ਹਰਕਤਾਂ ਤੋਂ ਕਿਵੇਂ ਨਾ ਕਿਵੇਂ ਕਰਕੇ ਬਦਲਾ ਲੈਣਾ ਹੈ। ਲੇਕਿਨ ਉਹ ਗਿਰਨਾ ਨਹੀਂ ਚਾਹੁੰਦੀ ਸੀ। ਉਹ ਤਾਂ ਆਪ ਉੱਚਾ ਉੱਠ ਕੇ ਆਪਣੀ ਜ਼ਿੰਦਗੀ ਨੂੰ ਵੱਡਾ ਬਣਾ ਕੇ ਕਿਸੇ ਅਨੋਖੇ ਤਰੀਕੇ ਨਾਲ ਬਦਲਾ ਲੈਣਾ ਚਾਹੁੰਦੀ ਸੀ, ਤਾਂ ਕਿ ਸਮਾਜ ਹਮੇਸ਼ਾ ਕਹੇ ਵੀ ਆਹ ਸਭ ਕੁਝ ਕੁੜੀਏ ਤੂੰ ਠੀਕ ਕੀਤਾ, ਧੀਏ ਸ਼ਾਬਾਸ਼। ਦੋਸਤੋ, ਕਿਵੇਂ ਲੈਂਦੇ ਹੈ ਫਿਰ ਉਹ ਬਦਲਾ ਅਤੇ ਕੀ ਕਰਦੀ ਹੈ ਉਸ ਤੋਂ ਬਾਅਦ, ਤੁਹਾਨੂੰ ਪੂਰੀ ਕਹਾਣੀ ਦੇ ਵਿੱਚ ਦੱਸਾਂਗੇ ਅਤੇ ਕਿਉਂ ਵਿੱਕੀ ਨੂੰ ਵਿਆਹ ਤੋਂ ਪਹਿਲਾਂ ਨਹੀਂ ਸੀ ਪਤਾ ਲੱਗਾ ਵੀ ਕੁੜੀ ਕਾਣੀ ਹੈ ਅਤੇ ਮਾਪਿਓ ਨੇ ਕਿਉਂ ਨਹੀਂ ਦੱਸਿਆ ਵਿੱਕੀ ਨੂੰ ਅਤੇ ਇਹ ਸਭ ਤਮਾਸ਼ੇ ਬਣਨ ਦੇ ਪਿੱਛੇ ਕੀ ਸੀ ਵਜ੍ਹਾ। ਦੋਸਤੋ, ਦੱਸਾਂਗੇ ਜੀ ਪੂਰੀ video ਦੇ ਵਿੱਚ।
ਦੇਖਦੇ ਰਹੋ ਜੀ ਸਾਡਾ ਚੈਨਲ। ਦੋਸਤੋ, ਦੱਸਾਂਗੇ ਜੀ ਪੂਰੀ video ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਨਤੀ ਹੈ ਜੀ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਜੀ ਅੱਜ ਦੀ video ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਗੱਲ ਹੈ ਜੀ ਲੁਧਿਆਣਾ ਸ਼ਹਿਰ ਦੀ। ਲੁਧਿਆਣਾ ਸ਼ਹਿਰ ਦੇ ਵਿੱਚ ਵਿੱਕੀ ਨਾਮ ਦਾ ਇੱਕ ਸ਼ਖਸ ਹੈ, ਜੋ ਕਿ ਇੱਕ ਪ੍ਰਾਈਵੇਟ ਜੌਬ ਕਰਦਾ ਹੈ ਅਤੇ ਹਾਲ ਹੀ ਦੇ ਵਿੱਚ ਉਸ ਦਾ ਸਿਲੈਕਸ਼ਨ ਟੀਚਰ ਵੈਕੈਂਸੀ ਦੇ ਵਿੱਚ ਹੋ ਗਿਆ ਹੈ, ਜੋ ਕਿ ਉਸ ਦੇ ਕਈ ਸਾਲਾਂ ਦੀ ਮਿਹਨਤ ਦਾ ਫਲ ਹੈ। ਉਸਨੇ ਉਹ ਛੋਟੀ ਦਸ ਹਜ਼ਾਰ ਵਾਲੀ ਪ੍ਰਾਈਵੇਟ ਨੌਕਰੀ ਛੱਡ ਦਿੱਤੀ ਹੈ ਅਤੇ ਲੁਧਿਆਣਾ ਦੇ ਹੀ ਇੱਕ ਪਿੰਡ ਦੇ ਵਿੱਚ ਸਰਕਾਰੀ ਜੌਬ ਕਰਦਾ ਹੈ ਅਤੇ ਪੜ੍ਹਾਉਣ ਜਾਂਦਾ ਹੈ। ਦੋਸਤੋ, ਵਧੀਆ ਚੱਲ ਰਿਹਾ ਹੈ। ਹੁਣ ਜਿਵੇਂ ਹੀ ਸਰਕਾਰੀ ਜੌਬ ਲੱਗਦਾ ਹੈ ਤਾਂ ਵਿੱਕੀ ਵਾਸਤੇ ਰਿਸ਼ਤਿਆਂ ਦੀ ਭਰਮਾਰ ਹੋ ਜਾਂਦੀ ਹੈ। ਇੰਨੇ ਨੂੰ ਕਈ ਰਿਸ਼ਤੇ ਆਉਂਦੇ ਹਨ, ਲੇਕਿਨ ਵਿੱਕੀ ਦੇ ਘਰਦਿਆਂ ਨੂੰ ਕੁਝ ਪਸੰਦ ਨਹੀਂ ਆਉਂਦੇ ਅਤੇ ਵਿੱਕੀ ਫੋਟੋ ਦੇਖ ਕੇ ਹੀ ਕਈਆਂ ਦੀ ਮੁੱਕਰ ਜਾਂਦਾ ਹੈ, ਨਖਰੇ ਦਿਖਾਉਂਦਾ ਹੈ। ਦੋਸਤੋ, ਕੁਝ ਸਾਲ ਬੀਤ ਜਾਂਦੇ ਹਨ, ਵਧੀਆ ਚੱਲ ਰਿਹਾ ਹੈ। ਵਿੱਕੀ ਆਪਣੇ ਪਰਿਵਾਰ ਦਾ ਵਧੀਆ ਭਰਨ ਪੋਸ਼ਣ ਕਰ ਰਿਹਾ ਹੈ। ਉਸ ਦੀ ਤਨਖਾਹ ਵੀ ਕਾਫੀ ਜ਼ਿਆਦਾ ਹੋ ਗਈ ਹੈ ਅਤੇ ਸਭ ਰਿਸ਼ਤੇਦਾਰ ਇਸ ਤੋਂ ਮੱਚਣ ਲੱਗੇ ਹਨ। ਦੋਸਤੋ, ਇੰਨੇ ਦੇ ਵਿਚਕਾਰ ਵਿੱਕੀ ਦੀ ਉਸਦੇ ਸਗੇ ਚਾਚੇ ਦੇ ਨਾਲ ਲੜਾਈ ਹੋ ਜਾਂਦੀ ਹੈ ਅਤੇ ਵਿੱਕੀ ਜਿਹੜਾ ਹੈ ਇਸ ਬਾਰੇ ਆਪਣੇ ਘਰ ਨਹੀਂ ਦੱਸਦਾ, ਲੇਕਿਨ ਚਾਚਾ ਜਿਹੜਾ ਹੈ ਉਸ ਤੋਂ ਖਾਰ ਖਾਈ ਬੈਠਾ ਸੀ। ਉਸਨੇ ਸੋਚਿਆ ਵੀ ਵਿੱਕੀ, ਤੇਰੇ ਤੋਂ ਮੈਂ ਬਦਲਾ ਕਿਸੇ ਹੋਰ ਤਰੀਕੇ ਨਾਲ ਲਊਂਗਾ ਅਤੇ ਤੇਰੇ ਵਾਸਤੇ ਮੈਂ ਕੁਝ ਹੋਰ ਸੋਚ ਰੱਖਿਆ ਹੈ। ਉਸ ਦਿਨ ਤੋਂ ਬਾਅਦ ਵਿੱਕੀ ਵਾਸਤੇ ਚਾਚੇ ਦੇ ਮਨ ਦੇ ਵਿੱਚ ਸਦਾ ਖਾਰ ਪਨਪਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਇੰਨੇ ਨੂੰ ਵਿੱਕੀ ਵਾਸਤੇ ਇੱਕ ਕੁੜੀ ਦਾ ਰਿਸ਼ਤਾ ਆਉਂਦਾ ਹੈ, ਜਿਹੜੇ ਕਿ ਬੜਾ ਮੋਟਾ ਦਾਜ ਦੇਣ ਦੇ ਲਈ ਤਿਆਰ ਸੀ। ਉਹ ਆਪਣੀ ਕੁੜੀ ਦੀ ਜ਼ਿੰਦਗੀ ਬਦਲਣਾ ਚਾਹੁੰਦੇ ਸੀ। ਇਹ ਰਿਸ਼ਤਾ ਸੀ ਜੀ ਜਸਪ੍ਰੀਤ ਕੌਰ ਦਾ ਅਤੇ ਜਸਪ੍ਰੀਤ ਕੌਰ ਜੋ ਕਿ ਬਚਪਨ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਕਾਣੀ ਹੋ ਗਈ ਸੀ, ਜਿਸ ਕਰਕੇ ਉਸ ਦੇ ਚਿਹਰੇ ਦਾ ਇੱਕ ਹਿੱਸਾ ਜਿਹੜਾ ਹੈ ਥੋੜ੍ਹਾ ਜਿਹਾ ਅਜੀਬ ਦਿਖਦਾ ਹੈ, ਲੇਕਿਨ ਇੰਨੀ ਬਦਸੂਰਤ ਵੀ ਨਹੀਂ ਹੈ, ਦੇਖਣ ਦੇ ਵਿੱਚ ਕਾਫੀ ਖੂਬਸੂਰਤ ਹੈ, ਚਿੱਟੇ ਰੰਗ ਦੀ ਹੈ ਅਤੇ ਅਤੇ ਵਧੀਆ ਸਾਢੇ ਪੰਜ ਫੁੱਟ ਦੀ ਮੁਟਿਆਰ ਹੈ। ਦੋਸਤੋ, ਉਸ ਨੂੰ ਦੇਖਦੇ ਸਾਰ ਘਰ ਵਾਲੇ ਤਾਂ ਹਾਂ ਕਰ ਦਿੰਦੇ ਹਨ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੱਕ ਹੈ ਅਤੇ ਕਹਿੰਦੇ ਹਨ ਵੀ ਜੇਕਰ ਆਪਣਾ ਮੁੰਡਾ ਵੀ ਮੰਨ ਜਾਵੇ ਤਾਂ ਬੜੇ ਚੰਗੇ ਲੋਕ ਹਨ, ਬੜਾ ਚੰਗਾ ਪਰਿਵਾਰ ਹੈ ਅਤੇ ਆਪਣੀ ਹੀ ਜਾਤ ਦੇ ਹਨ ਅਤੇ ਥੋੜ੍ਹੀ ਹੀ ਦੂਰ ਇਹਨਾਂ ਦਾ ਇੱਕ ਪਿੰਡ ਹੈ ਅਤੇ ਪਿੰਡ ਦੇ ਵਿੱਚ ਇਹਨਾਂ ਦੇ ਬੜੇ ਠਾਠ ਬਾਠ ਹਨ। ਵਧੀਆ ਪੱਚੀ ਕਿੱਲੇ ਆਉਂਦੇ ਹਨ, ਜਿਸ ਦੇ ਵਿੱਚ ਸਿਰਫ ਇੱਕ ਧੀ ਹੈ, ਇੱਕ ਮੁੰਡਾ ਹੈ ਅਤੇ ਵਧੀਆ ਦਾਜ ਦੇਣਗੇ, ਵਧੀਆ ਉਹਨਾਂ ਨੂੰ ਲਾਲਚ ਹੋ ਜਾਂਦਾ ਹੈ। ਦੋਸਤੋ, ਲਾਲਚ ਦੇ ਵਿੱਚ ਆ ਕੇ ਹੁਣ ਆਪਣੇ ਮੁੰਡੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਨਾਉਣਾ ਚਾਹੁੰਦੇ ਹਨ ਵੀ ਕਿਸੇ ਤਰੀਕੇ ਦੇ ਨਾਲ ਆਪਣਾ ਮੁੰਡਾ ਹਾਂ ਕਰ ਦੇ ਤਾਂ ਕੋਈ ਗੱਲ ਨਹੀਂ, ਆਪਾਂ ਰਿਸ਼ਤੇ ਨੂੰ ਹਾਂ ਕਰ ਦਾਂਗੇ।
ਵਧੀਆ ਮੋਟੀ ਰਕਮ ਮਿਲੇਗੀ। ਦੋਸਤੋ, ਲਾਲਚ ਦੇ ਵਿੱਚ ਆ ਕੇ ਮੁੰਡੇ ਦੇ ਚਾਚੇ ਨੂੰ ਬੁਲਾਉਂਦੇ ਹਨ। ਇਧਰੋਂ ਵਿੱਕੀ ਦਾ ਚਾਚਾ ਆਉਂਦਾ ਹੈ ਅਤੇ ਸਭ ਕੁਝ ਸੁਣ ਲੈਂਦਾ ਹੈ। ਹੁਣ ਉਸਦੇ ਮਨ ਦੇ ਵਿੱਚ ਵੀ ਇੱਕ ਤਾਂ ਖਾਰ ਹੈ ਅਤੇ ਵਿੱਕੀ ਤੋਂ ਬਦਲਾ ਲੈਣ ਲਈ ਉਸ ਨੂੰ ਇਸ ਤੋਂ ਵਧੀਆ ਮੌਕਾ ਨਹੀਂ ਮਿਲਦਾ ਵੀ ਵਿੱਕੀ ਦਾ ਵਿਆਹ ਕਿਸੇ ਕਾਣੀ ਔਰਤ ਨਾਲ ਕਰਾ ਦਿੰਦੇ ਹਾਂ। ਇਹ ਸੋਚ ਕੇ ਉਹ ਫੋਟੋ ਹੱਥ ਦੇ ਵਿੱਚ ਲੈ ਲੈਂਦਾ ਹੈ ਅਤੇ ਕਹਿੰਦਾ, ਕੋਈ ਗੱਲ ਨਹੀਂ, ਭਤੀਜ ਮੇਰੀ ਗੱਲ ਮੰਨਦਾ ਹੈ, ਫਿਰ ਕੀ ਹੋਇਆ, ਮੇਰੇ ਤੋਂ ਥੋੜਾ ਬਹੁਤਾ ਗੁੱਸਾ ਰਹਿੰਦਾ ਹੈ, ਮੈਂ ਹਾਂ ਤਾਂ ਉਸਦਾ ਚਾਚਾ ਹੀ, ਮੈਂ ਉਸ ਨੂੰ ਮਨਾਵਾਂਗਾ ਅਤੇ ਤੁਸੀਂ ਬਸ ਉਸ ਨਾਲ ਇਸ ਬਾਰੇ ਗੱਲ ਨਹੀਂ ਕਰਨੀ, ਜੋ ਗੱਲ ਕਰਨੀ ਹੈ ਮੈਂ ਕਰਨੀ ਹੈ। ਦੋਸਤੋ, ਘਰ ਵਾਲੇ ਹੋਰ ਕੀ ਭਾਲਦੇ ਹਨ ਵੀ ਜੇਕਰ ਮੁੰਡਾ ਮੰਨ ਜਾਵੇ ਤਾਂ। ਅਤੇ ਚਲੋ ਵਿੱਕੀ ਦਾ ਚਾਚਾ ਜਿਹੜਾ ਹੈ ਇਕੱਲਿਆਂ ਦੇ ਵਿੱਚ ਵਿੱਕੀ ਨੂੰ ਮਿਲਦਾ ਹੈ ਅਤੇ ਉਸ ਕੁੜੀ ਦੀ ਫੋਟੋ ਦੀ ਜਗ੍ਹਾ ਹੋਰ ਕੋਈ ਕੁੜੀ ਦਿਖਾ ਦਿੰਦਾ ਹੈ ਅਤੇ ਕਹਿ ਦਿੰਦਾ ਹੈ ਵੀ ਇਸ ਕੁੜੀ ਦਾ ਤੇਰੇ ਵਾਸਤੇ ਰਿਸ਼ਤਾ ਆਇਆ ਹੈ ਅਤੇ ਦੇਖ ਕਿੰਨੀ ਸੋਹਣੀ ਕੁੜੀ ਹੈ ਅਤੇ ਵਧੀਆ ਪੜ੍ਹੀ ਲਿਖੀ ਹੈ, ਤੇਰੇ ਵਾਸਤੇ ਵਧੀਆ ਰਹੇਗੀ, ਤੂੰ ਬਾਅਦ ਦੇ ਵਿੱਚ ਇਸ ਨੂੰ ਹੋਰ ਪੜ੍ਹਾ ਲਿਖਾ ਕੇ ਸਰਕਾਰੀ ਨੌਕਰੀ ਲਵਾ ਲਈ, ਤੂੰ ਵੀ ਸਰਕਾਰੀ ਹੋ ਜਾਵੇਂਗਾ, ਤੇਰੀ ਵਹੁਟੀ ਵੀ ਦੇਖ ਠਾਠ ਮਾਰੇਗਾ। ਦੋਸਤੋ, ਵਿੱਕੀ ਆਪਣੇ ਚਾਚੇ ਤੋਂ ਨਫ਼ਰਤ ਤਾਂ ਕਰਦਾ ਸੀ, ਲੇਕਿਨ ਉਸ ਦਾ ਇਹ ਜਿਹੜਾ ਪ੍ਰਪੋਜ਼ਲ ਹੈ ਉਸ ਨੂੰ ਠੁਕਰਾ ਨਹੀਂ ਪਾਉਂਦਾ ਅਤੇ ਹਾਂ ਕਰ ਦਿੰਦਾ ਹੈ। ਹੁਣ ਚਾਚਾ ਜਿਹੜਾ ਹੈ ਵਾਪਸ ਆਉਂਦਾ ਹੈ ਅਤੇ ਵਿੱਕੀ ਦੇ ਘਰਦਿਆਂ ਨੂੰ ਮਨਾ ਲੈਂਦਾ ਹੈ ਵੀ ਮੁੰਡੇ ਨੇ ਤਾਂ ਹਾਂ ਕਰ ਲਈ ਹੈ। ਹੁਣ ਵਿੱਕੀ ਦੇ ਘਰ ਦੇ ਵਿੱਕੀ ਨੂੰ ਪੁੱਛਦੇ ਹਨ ਵੀ ਹਾਂ ਮੁੰਡਿਆ, ਹਾਂ ਤੇਰੇ ਵੱਲੋਂ? ਅੱਗੋਂ ਉਹ ਵਿਚਾਰਾ ਹਾਂ ਕਰ ਦਿੰਦਾ ਹੈ। ਇਧਰੋਂ ਦੋਸਤੋ, ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ, ਲੇਕਿਨ ਕਿਸੇ ਨੇ ਵੀ ਉਸ ਨੂੰ ਦੱਸਿਆ ਨਹੀਂ ਵੀ ਕੁੜੀ ਤਾਂ ਕਾਣੀ ਹੈ। ਅੰਦਰੋਂ ਅੰਦਰ ਸਭ ਗੱਲਾਂ ਕਰਦੇ ਹਨ, ਲੇਕਿਨ ਬੋਲਣ ਲਈ ਸਭ ਸੰਗਦੇ ਹਨ ਵੀ ਕਿਤੇ ਘਰ ਦੇ ਗੁੱਸਾ ਨਾ ਮੰਨ ਜਾਣ। ਵਿਆਹ ਵਾਲਾ ਦਿਨ ਆ ਜਾਂਦਾ ਹੈ, ਵਧੀਆ ਤਰੀਕੇ ਨਾਲ ਬਰਾਤ ਲਿਜਾਈ ਜਾਂਦੀ ਹੈ ਅਤੇ ਉਹੀ ਭਾਣਾ ਵਾਪਰ ਜਾਂਦਾ ਹੈ ਜੋ ਆਪਾਂ video ਦੇ ਸ਼ੁਰੂ ਵਿੱਚ ਕਿਹਾ। ਉਸ ਤੋਂ ਬਾਅਦ ਜਲੀਲ ਹੋ ਕੇ ਵਿੱਕੀ ਉੱਥੋਂ ਆ ਜਾਂਦਾ ਹੈ। ਦੋਸਤੋ, ਵਿੱਕੀ ਨੂੰ ਅੰਦਾਜ਼ਾ ਤਾਂ ਸੀ ਵੀ ਇਹ ਕੁੜੀ ਹੋਰ ਹੈ, ਲੇਕਿਨ ਉਸ ਨੂੰ ਲੱਗਿਆ ਸ਼ਾਇਦ ਮੇਕਅਪ ਕਾਰਨ ਇਸ ਕੁੜੀ ਦਾ ਰੰਗ ਰੂਪ ਜਿਹੜਾ ਹੈ ਉਹ ਪਹਿਲਾਂ ਨਾਲੋਂ ਥੋੜਾ ਬਦਲਿਆ ਲੱਗਦਾ ਹੈ। ਲੇਕਿਨ ਜਿਵੇਂ ਬਾਅਦ ਦੇ ਵਿੱਚ ਧਿਆਨ ਨਾਲ ਗੌਰ ਨਾਲ ਉਸਨੇ ਦੇਖਿਆ ਵੀ ਇਹ ਤਾਂ ਕਾਣੀ ਹੈ ਅਤੇ ਜਦੋਂ ਕੁੜੀ ਤੋਂ ਪੁੱਛਿਆ ਉਸਨੇ ਹਾਂ ਭਰ ਦਿੱਤੀ। ਉਹ ਬੌਂਦਲ ਗਿਆ, ਉਸ ਨੂੰ ਸਮਝ ਨਹੀਂ ਆਇਆ ਵੀ ਮੈਂ ਕੀ ਕਰਾਂ ਅਤੇ ਜੋ ਵਿੱਕੀ ਦੇ ਚਾਚੇ ਨੇ ਸ਼ੈਤਾਨੀ ਖੇਡੀ ਉਸ ਨਾਲ, ਉਹ ਕੰਮ ਕਰ ਗਈ ਅਤੇ ਉਹਨਾਂ ਦੀ ਸਾਰੇ ਪਿੰਡ ਦੇ ਵਿੱਚ ਥੂ ਥੂ ਹੋ ਗਈ ਵੀ ਬਰਾਤ ਨੂੰ ਕੁਟਵਾ ਕੇ ਲਿਆਏ, ਵੀ ਜੇਕਰ ਇੰਨਾ ਹੀ ਸੀ ਵਿਆਹ ਤੋਂ ਪਹਿਲਾਂ ਨਾ ਕਰ ਦਿੰਦੇ, ਉਹਨਾਂ ਕੁੜੀ ਵਾਲਿਆਂ ਦੇ ਵਿਚਾਰਿਆਂ ਦੀ ਐਵੇਂ ਬਦਨਾਮੀ ਕਰਾਈ ਅਤੇ ਤੁਸੀਂ ਆਪ ਉੱਥੋਂ ਭੱਜ ਆਏ, ਕੁੱਟੀ ਕੇ ਆਏ ਹੋ, ਅਗਲਿਆਂ ਨੇ ਚੰਗਾ ਸੇਵਾ ਪਾਣੀ ਕੀਤਾ। ਦੋਸਤੋ, ਵਿੱਕੀ ਵਿਚਾਰਾ ਵੀ ਹੁਣ ਘਰੇ ਬੈਠਦਾ ਹੈ, ਉਸ ਨੂੰ ਘਰਦਿਆਂ ਦੀ ਝਾੜ ਪੈਂਦੀ ਹੈ, ਉਹ ਵੀ ਇਕੱਲਾ ਹੋ ਜਾਂਦਾ ਹੈ। ਉਹ ਅਣਜਾਣੇ ਦੇ ਵਿੱਚ ਸੀ ਵੀ ਮੇਰੇ ਨਾਲ ਆਹ ਸਭ ਕੁਝ ਕੀ ਹੋ ਰਿਹਾ ਹੈ। ਇੱਕਦਮ ਜਿਵੇਂ ਹੀ ਉਸ ਨੂੰ ਪਤਾ ਲੱਗਾ, ਆਪਣੇ ਆਪ ਨੂੰ ਰੋਕ ਨਹੀਂ ਪਾਇਆ। ਬਾਅਦ ਦੇ ਵਿੱਚ ਬੜਾ ਪਛਤਾਉਂਦਾ ਹੈ ਵੀ ਮੈਨੂੰ ਉੱਥੇ ਆਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀ। ਕਾਣੇ ਲੋਕ ਵੀ ਤਾਂ ਰੱਬ ਦੀ ਦੇਣ ਹੁੰਦੇ ਹਨ, ਕੋਈ ਗੱਲ ਨਹੀਂ, ਮੈਂ ਉੱਥੇ ਜੇਕਰ ਥੋੜਾ ਜਿਹਾ ਚੁੱਪ ਰਹਿ ਜਾਂਦਾ ਤਾਂ ਸ਼ਾਇਦ ਮਾਮਲਾ ਹੋਰ ਹੋਣਾ ਸੀ। ਲੇਕਿਨ ਚਲੋ, ਜੋ ਹੋ ਗਿਆ ਸੋ ਹੋ ਗਿਆ, ਹੁਣ ਕੌਣ ਕਿਸ ਚੀਜ਼ ਨੂੰ ਬਦਲ ਸਕਦਾ ਹੈ? ਦੋਸਤੋ, ਵਿੱਕੀ ਇੱਧਰ ਪਛਤਾਉਂਦਾ ਰਹਿੰਦਾ ਹੈ। ਹੁਣ ਵਿੱਕੀ ਦਾ ਵਿਆਹ ਵੀ ਮੁਸ਼ਕਲ ਹੋ ਚੁੱਕਿਆ ਹੈ, ਕਿਉਂਕਿ ਜੋ ਵਰਤਾਵ ਉਸਨੇ ਉੱਥੇ ਕੀਤਾ, ਉਹ ਫਿਰ ਸੁਣ ਕੇ ਕੋਈ ਵੀ ਆਪਣੀ ਕੁੜੀ ਇਹੋ ਜਿਹੇ ਮੁੰਡੇ ਨਾਲ ਤੋਰਨਾ ਨਹੀਂ ਚਾਹੁੰਦੇ ਵੀ ਇਹੋ ਜਿਹਾ ਮੁੰਡਾ ਜੋ ਕਿ ਇੰਨਾ ਬਦਤਮੀਜ਼ ਹੋਵੇ ਅਤੇ ਕੁੜੀ ਦਾ ਰਿਸ਼ਤਾ ਇੰਜ ਮੁਕਰਾਤਾ ਹੋਵੇ। ਸਭ ਨੂੰ ਡਰ ਲੱਗਦਾ ਹੈ ਵੀ ਇਸ ਵਾਰ ਵੀ ਕਿਤੇ ਇਹ ਐਵੇਂ ਨਾ ਕਰ ਦੇ ਵੀ ਪਹਿਲਾਂ ਤਰ੍ਹਾਂ ਵਿਚਾਰਾ ਜਿਵੇਂ ਉਹਨਾਂ ਨਾਲ ਕੀਤੀ ਹੈ ਉਵੇਂ ਸਾਡੇ ਨਾਲ ਕਰ ਦੇਗਾ, ਫਿਰ ਤਾਂ ਸਾਡੀ ਕੁੜੀ ਦੀ ਜ਼ਿੰਦਗੀ ਨਰਕ ਬਰਾਬਰ ਹੈ। ਦੋਸਤੋ, ਬਦਨਾਮੀ ਤਾਂ ਹੁਣ ਸਾਰੇ ਪਾਸੇ ਹੋ ਚੁੱਕੀ ਹੈ, ਭੁਗਤਣਾ ਦੋਨੇ ਪਰਿਵਾਰਾਂ ਨੂੰ ਪੈ ਰਿਹਾ ਹੈ। ਇੱਧਰ ਵਿਚਾਰੀ ਜਸਪ੍ਰੀਤ ਜਿਹੜੀ ਹੈ ਉਹ ਵੀ ਇਕੱਲੀ ਪੈ ਜਾਂਦੀ ਹੈ। ਪਿੰਡ ਦੇ ਵਿੱਚ ਤਾਂ ਉਸ ਦਾ ਜੀਣਾ ਹਰਾਮ ਹੋ ਚੁੱਕਿਆ ਹੈ। ਦੋਸਤੋ, ਸ਼ਹਿਰ ਦੇ ਵਿੱਚ ਆ ਜਾਂਦੀ ਹੈ। ਸ਼ਹਿਰ ਦੇ ਵਿੱਚ ਆਪਣੇ ਪਿੰਡ ਤੋਂ, ਆਪਣੇ ਮਾਤਾ-ਪਿਤਾ ਤੋਂ ਦੂਰ ਇੱਕ ਗਰਲਸ ਹੋਸਟਲ ਦੇ ਵਿੱਚ ਰਹਿੰਦੀ ਹੈ ਅਤੇ ਆਪਣੀ ਪੜ੍ਹਾਈ ਕਰਦੀ ਹੈ। ਦੋਸਤੋ, ਪੜ੍ਹਾਈ ਕਰਨ ਤੋਂ ਬਾਅਦ ਪਹਿਲਾਂ ਬੀਏ ਕਰਦੀ ਹੈ, ਲੇਕਿਨ ਬਾਅਦ ਦੇ ਵਿੱਚ ਉਸਨੂੰ ਸਮਝ ਆਉਂਦਾ ਹੈ ਵੀ ਬੀਏ ਤੋਂ ਬਾਅਦ ਤਾਂ ਹੋਰ ਕੁਝ ਵੀ ਨਹੀਂ ਹੈ ਅਤੇ ਐਲਐਲਬੀ ਕਰ ਲੈਂਦੀ ਹੈ। ਦੋਸਤੋ, ਐਲਐਲਬੀ ਕਰਕੇ ਵਕੀਲ ਦੀ ਤਿਆਰੀ ਕਰਦੀ ਹੈ, ਵਕੀਲ ਬਣ ਚੁੱਕੀ ਹੈ। ਦੋਸਤੋ, ਕਈ ਸਾਲ ਦੀ ਪ੍ਰੈਕਟਿਸ ਹੈ ਅਤੇ ਲੁਧਿਆਣਾ ਦੇ ਹੀ ਕੋਰਟ ਦੇ ਵਿੱਚ ਵਕਾਲਤ ਕਰਨ ਲੱਗ ਜਾਂਦੀ ਹੈ। ਹੌਲੀ ਹੌਲੀ ਸ਼ਹਿਰ ਦੀ ਮੰਨੀ ਤੰਨੀ ਵਕੀਲ ਹੈ ਅਤੇ ਸਭ ਲੋਕ ਵੱਡੇ ਵੱਡੇ ਕੇਸ, ਵੱਡੇ ਵੱਡੇ ਅਮੀਰ ਆਦਮੀ ਉਸ ਕੋਲ ਲੈ ਕੇ ਆਉਂਦੇ ਹਨ। ਘਰ ਦੇ ਵਿੱਚ ਇੱਕ ਸ਼ਾਨਦਾਰ ਕੋਠੀ ਪਾ ਲਈ ਹੈ ਅਤੇ ਸੋਹਣਾ ਉਸ ਦਾ ਨਾਮ ਚੱਲਦਾ ਹੈ ਵੀ ਵਕੀਲ ਸਾਹਿਬਾ ਜਸਪ੍ਰੀਤ ਕੌਰ ਬਹੁਤ ਸੋਹਣੇ ਕੇਸ ਲੜਦੀ ਹੈ, ਅੱਜ ਤੱਕ ਕੋਈ ਵੀ ਕੇਸ ਹਾਰੀ ਨਹੀਂ ਹੈ, ਜਿੱਥੇ ਵੀ ਇਸਨੇ ਕੇਸ ਲੜਿਆ ਹੈ ਜਿੱਤ ਕੇ ਮੁੜੀ ਹੈ। ਦੋਸਤੋ, ਇੰਨੇ ਦੇ ਵਿਚਕਾਰ ਇਧਰ ਇੱਕ ਉਸਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੋੜ ਆਉਣ ਵਾਲਾ ਸੀ, ਇਹੋ ਜਿਹਾ ਭਾਣਾ ਵਾਪਰਨ ਵਾਲਾ ਸੀ, ਇਹੋ ਜਿਹੀ ਗੱਲ ਹੋਣ ਵਾਲੀ ਸੀ ਜਿਸ ਨੇ ਸ਼ਾਇਦ ਹੀ ਉਸਨੇ ਸੋਚਿਆ ਹੋਵੇ। ਦੋਸਤੋ, ਵਿੱਕੀ ਜਿਹੜਾ ਹੈ ਉਸ ਦੀ ਜ਼ਮੀਨ ਤੇ ਉਸਦੇ ਚਾਚੇ ਤਾਏ ਕਬਜ਼ਾ ਕਰ ਲੈਂਦੇ ਹਨ ਅਤੇ ਕਬਜ਼ਾ ਕਰਕੇ ਵਿੱਕੀ ਨੂੰ ਘਰੋਂ ਭਜਾ ਦਿੰਦੇ ਹਨ। ਦੋਸਤੋ, ਵਿੱਕੀ ਵਿਚਾਰਾ ਆਪਣੀ ਨੌਕਰੀ ਕਰਕੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ। ਵਿੱਕੀ ਦੇ ਸਿਰ ਤੇ ਮਾਤਾ-ਪਿਤਾ ਨਹੀਂ ਹਨ ਅਤੇ ਕੋਰਟ ਦੇ ਵਿੱਚ ਚਲਾ ਜਾਂਦਾ ਹੈ, ਆਪਣਾ ਜ਼ਮੀਨ ਦਾ ਕੇਸ ਲਗਾਉਂਦਾ ਹੈ। ਦੋਸਤੋ, ਹੁਣ ਇਧਰੋਂ ਚਾਚੇ ਤਾਇਆਂ ਨੇ ਸਾਰਾ ਕੁਝ ਤਾਂ ਹੜਪ ਰੱਖਿਆ ਹੈ, ਮਾਤਾ-ਪਿਤਾ ਉਸਦੇ ਸਿਰ ਤੇ ਨਹੀਂ ਹਨ ਅਤੇ ਵਿਚਾਰਾ ਜੋ ਵੀ ਉਸਦਾ ਸੀ ਉਹ ਸਭ ਕੁਝ ਛਿਨ ਚੁੱਕਿਆ। ਹੁਣ ਬਸ ਉਸਦੇ ਕੋਲ ਉਸਦੀ ਤਨਖਾਹ ਅਤੇ ਇੱਕ ਕਿਰਾਏ ਦਾ ਮਕਾਨ ਹੈ। ਵਿਆਹ ਉਸਦਾ ਹੋ ਨਹੀਂ ਪਾ ਰਿਹਾ, ਕਿਉਂਕਿ ਜੋ ਉਸਨੇ ਇੰਨੇ ਸਾਲ ਪਹਿਲਾਂ ਕੀਤਾ ਉਹ ਉਸਦੀ ਜ਼ਿੰਦਗੀ ਬਿਲਕੁਲ ਖਰਾਬ ਕਰ ਚੁੱਕਿਆ ਸੀ। ਇਧਰੋਂ ਜਸਪ੍ਰੀਤ ਕੌਰ ਜਿਹੜੀ ਹੈ ਉਹ ਪੂਰੀ ਕਾਮਯਾਬ ਹੋ ਚੁੱਕੀ ਹੈ। ਦੋਸਤੋ, ਵਿੱਕੀ ਆਪਣੀ ਜ਼ਮੀਨ ਦਾ ਕੇਸ ਲੜਨ ਵਾਸਤੇ ਕੋਈ ਢੰਗ ਦਾ ਵਕੀਲ ਖੋਜਦਾ ਹੈ, ਲੇਕਿਨ ਕੋਈ ਵੀ ਉਸ ਨੂੰ ਪੂਰੀ ਤਸੱਲੀ ਦੇਣ ਦੇ ਵਿੱਚ ਨਾਕਾਮਯਾਬ ਹੈ। ਲੇਕਿਨ ਇਧਰੋਂ ਵਿੱਕੀ ਦਾ ਦੋਸਤ ਅਸ਼ੋਕ ਉਸ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ। ਦੋਸਤੋ, ਉਹ ਉਸ ਨੂੰ ਦੱਸਦਾ ਹੈ ਵੀ ਮੈਂ ਇੱਕ ਢੰਗ ਦੀ ਵਕੀਲ ਸਾਹਿਬਾ ਨੂੰ ਜਾਣਦਾ ਹਾਂ, ਉਸਨੇ ਮੇਰੀ ਵੀ ਜ਼ਮੀਨ ਛੁਡਵਾ ਕੇ ਦਿੱਤੀ ਸੀ ਅਤੇ ਬਹੁਤ ਵਧੀਆ ਕੇਸ ਲੜਦੀ ਹੈ। ਜੇਕਰ ਤੂੰ ਚਾਹੁੰਦਾ ਹੈ ਵੀ ਤੇਰਾ ਕੇਸ ਜਿਹੜਾ ਹੈ ਤੂੰ ਆਰਾਮ ਦੇ ਨਾਲ ਆਪਣੇ ਚਾਚੇ ਤਾਇਆ ਤੋਂ ਜਿੱਤ ਜਾਵੇ, ਤੇਰੇ ਚਾਚੇ ਤਾਏ ਜਿਹੜੇ ਹਨ ਜੋ ਕਿ ਤੇਰੀ ਸਾਰੀ ਜ਼ਮੀਨ ਕਬਜ਼ਾਈ ਬੈਠੇ ਹਨ, ਉਹਨਾਂ ਤੋਂ ਜੇਕਰ ਸੱਚਮੁੱਚ ਤੂੰ ਛੁਡਵਾਉਣਾ ਚਾਹੁੰਦਾ ਹੈ ਤਾਂ ਮੇਰੀ ਗੱਲ ਸੁਣ, ਇਸ ਵਕੀਲ ਦੇ ਕੋਲ ਚੱਲ, ਉਹ ਤੇਰਾ ਕੇਸ ਜ਼ਰੂਰ ਹੱਲ ਕਰ ਦੇਗੀ। ਦੋਸਤੋ, ਉਸ ਚੈਂਬਰ ਦੇ ਵਿੱਚ ਜਾ ਕੇ ਬੈਠ ਜਾਂਦੇ ਹਨ। ਛੋਟੇ-ਮੋਟੇ ਜਿਹੜੇ ਵਕੀਲ ਹਨ ਜੋ ਕਿ ਕੰਮ ਸਿੱਖਦੇ ਹਨ, ਹਾਲੇ ਐਲ ਐਲ ਬੀ ਕਰੀ ਜਾਂਦੇ ਹਨ, ਉਹ ਸਭ ਕਹਿੰਦੇ ਹਨ ਮੈਡਮ ਜੀ ਆਉਣ ਵਾਲੇ ਹਨ ਅਤੇ ਥੋੜੇ ਸਮੇਂ ਬਾਅਦ ਕੋਰਟ ਦੇ ਵਿੱਚੋਂ ਇੱਥੇ ਆ ਕੇ ਤੁਹਾਡੀ ਗੱਲ ਸੁਣ ਲੈਣਗੇ। ਦੋਸਤੋ, ਚੈਂਬਰ ਦੇ ਵਿੱਚ ਚਾਹ ਪੀਣ ਲੱਗ ਜਾਂਦੇ ਹਨ ਅਤੇ ਥੋੜੇ ਸਮੇਂ ਬਾਅਦ ਜਸਪ੍ਰੀਤ ਕੌਰ ਜਿਹੜੀ ਹੈ ਉੱਥੇ ਆ ਜਾਂਦੀ ਹੈ ਅਤੇ ਆਪਣੇ ਨਾਲ ਵਾਲੇ ਵਕੀਲਾਂ ਨੂੰ ਪੁੱਛਦੀ ਹੈ, ਹਾਂ ਭਾਈ ਦੱਸੋ ਕੀ ਕੇਸ ਹੈ, ਕੌਣ ਆਇਆ ਹੈ ਅੱਜ ਇੱਥੇ? ਜਿਵੇਂ ਹੀ ਮੁੜ ਕੇ ਦੇਖਦੀ ਹੈ ਤਾਂ ਸਾਹਮਣੇ ਵਿੱਕੀ ਨੂੰ ਖੜਾ ਦੇਖ ਇੱਕਦਮ ਹੈਰਾਨ ਹੋ ਜਾਂਦੀ ਹੈ ਅਤੇ ਕਹਿ ਦਿੰਦੀ ਹੈ, ਤੂੰ ਇੱਥੇ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਕੋਲ ਇੱਥੇ ਆਉਣ ਦੀ? ਮੈਂ ਤਾਂ ਤੈਨੂੰ ਭਾਲਦੀ ਫਿਰਦੀ ਸੀ ਵੀ ਕਿਤੇ ਤੇਰਾ ਪਤਾ ਲੱਗ ਜਾਵੇ ਤਾਂ ਮੈਂ ਤੇਰੇ ਤੇ ਕੇਸ ਠੋਕ ਕੇ ਉਸ ਦਿਨ ਹੋਈ ਬਦਨਾਮੀ ਦਾ ਤੇਰੇ ਤੋਂ ਬਦਲਾ ਲਵਾਂ। ਕਿੰਨੀ ਬਦਨਾਮੀ ਕੀਤੀ ਤੂੰ ਮੇਰੀ, ਤੇਰੇ ਕਰਕੇ ਅੱਜ ਮੇਰੇ ਮਾਤਾ ਪਿਤਾ ਬਿਲਕੁਲ ਮੂੰਹ ਦਿਖਾਉਣ ਦੇ ਲਾਇਕ ਨਹੀਂ ਹਨ। ਉਹ ਤਾਂ ਸ਼ੁਕਰ ਹੈ ਰੱਬ ਦਾ ਮੈਨੂੰ ਕਿਸੇ ਲਾਇਕ ਬਣਾ ਦਿੱਤਾ ਜੋ ਮੈਂ ਅੱਜ ਇੱਥੇ ਕਾਮਯਾਬ ਹੋ ਕੇ ਕੁਝ ਬਣ ਗਈ ਹਾਂ। ਦੋਸਤੋ, ਅੱਗੇ ਵਿੱਕੀ ਜਿਹੜਾ ਹੈ ਉਹ ਸਾਹਮਣੇ ਖੜੀ ਜਸਪ੍ਰੀਤ ਨੂੰ ਦੇਖ ਕੇ ਹੈਰਾਨ ਰਹਿ ਗਿਆ ਸੀ। ਆਪਣੇ ਦੋਸਤ ਵੱਲ ਦੇਖਦਾ ਹੈ ਅਤੇ ਕਹਿ ਦਿੰਦਾ ਹੈ, ਪਹਿਲਾਂ ਦੱਸ ਤਾਂ ਦੇਣਾ ਸੀ, ਕਿੱਥੇ ਲੈ ਕੇ ਆਇਆ ਹੈ? ਤਾਂ ਦੋਸਤ ਅੱਗੋਂ ਕਹਿ ਦਿੰਦਾ ਹੈ, ਇਸ ਤੋਂ ਇਲਾਵਾ ਕੋਈ ਵੀ ਚਾਰਾ ਨਹੀਂ ਹੈ, ਫੜ ਲੈ ਪੈਰ ਹੁਣ ਅਤੇ ਮੰਗ ਲੈ ਮਾਫੀਆਂ। ਜੇਕਰ ਕੋਈ ਇਸ ਸ਼ਹਿਰ ਦੇ ਵਿੱਚ ਤੈਨੂੰ ਬਚਾ ਸਕਦਾ ਹੈ ਤਾਂ ਇਹੀ ਹਨ, ਇਹੀ ਤੇਰੀ ਜ਼ਮੀਨ ਵਾਪਸ ਦਵਾ ਸਕਦੇ ਹਨ। ਵਿੱਕੀ ਇੱਕ ਵਾਰ ਤਾਂ ਆਪਣੇ ਹੰਕਾਰ ਦੇ ਵਿੱਚ ਆ ਕੇ ਉੱਥੋਂ ਭੱਜਣਾ ਚਾਹੁੰਦਾ ਸੀ, ਲੇਕਿਨ ਉਸ ਨੂੰ ਕੁਝ ਚਾਰਾ ਨਹੀਂ ਦਿਖਿਆ। ਉਹ ਸੋਚਦਾ ਸੀ ਵੀ ਜੇਕਰ ਹੁਣ ਕੁਝ ਕਰਨਾ ਹੈ ਤਾਂ ਇਹੀ ਕਰ ਸਕਦੇ ਹਨ ਅਤੇ ਜੇਕਰ ਇਹਨਾਂ ਨਾਲ ਮੈਂ ਹੁਣ ਦੁਸ਼ਮਣੀ ਪਾਲ ਲਈ ਤਾਂ ਕੀ ਪਤਾ ਇਹ ਮੇਰੇ ਤੇ ਕੇਸ ਲਵਾ ਕੇ ਅਤੇ ਮੇਰੇ ਤੇ ਹੀ ਕਾਰਵਾਈ ਕਰ ਦੇਣ। ਦੋਸਤੋ, ਪੈਰ ਫੜ ਲੈਂਦਾ ਹੈ ਅਤੇ ਪੈਰ ਫੜ ਕੇ ਮਾਫੀਆਂ ਮੰਗਦਾ ਹੈ, ਕਹਿ ਦਿੰਦਾ ਹੈ ਵੀ ਮੇਰੇ ਤੋਂ ਉਸ ਦਿਨ ਬਰਦਾਸ਼ਤ ਨਹੀਂ ਹੋਇਆ ਜੋ ਇੱਕਦਮ ਮੇਰੇ ਸਾਹਮਣੇ ਆ ਗਿਆ ਸੀ, ਮੇਰੀ ਗਲਤੀ ਨਹੀਂ ਹੈ ਇਸ ਵਿੱਚ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਚਾਚਾ ਜੀ ਨੇ, ਜਿਨ੍ਹਾਂ ਨੇ ਅੱਜ ਮੇਰੀ ਜ਼ਮੀਨ ਨੱਪੀ ਹੈ, ਉਹਨਾਂ ਨੇ ਮੇਰੇ ਨਾਲ ਖੇਡ ਖੇਡੀ ਅਤੇ ਮੈਨੂੰ ਦੱਸਿਆ ਨਹੀਂ। ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਥੋੜਾ ਸੋਚ ਕੇ ਮੈਂ ਇਸ ਬਾਰੇ ਤਿਆਰ ਹੋ ਸਕਦਾ ਸੀ। ਮੈਨੂੰ ਇੱਕਦਮ ਜੋ ਤੇਰੇ ਬਾਰੇ ਪਤਾ ਲੱਗਿਆ ਵੀ ਤੂੰ ਤਾਂ ਕਾਣੀ ਹੈ ਅਤੇ ਤੈਨੂੰ ਇੱਕ ਅੱਖ ਤੋਂ ਦਿਖਦਾ ਨਹੀਂ ਹੈ, ਤੇਰੀ ਇੱਕ ਅੱਖ ਬਚਪਨ ਦੇ ਵਿੱਚ ਚਲੀ ਗਈ ਸੀ, ਉਸ ਗੱਲ ਦਾ ਮੈਨੂੰ ਅੱਜ ਤੱਕ ਪਛਤਾਵਾ ਹੈ। ਦੇਖ, ਮੇਰਾ ਵੀ ਵਿਆਹ ਨਹੀਂ ਹੋਇਆ, ਨਾ ਹੀ ਤੇਰਾ ਹੋਇਆ ਹੈ ਅਤੇ ਉਸ ਘਟਨਾ ਨੇ, ਉਸ ਧੋਖੇ ਨੇ ਜੋ ਕਿ ਮੈਨੂੰ ਮੇਰੇ ਚਾਚਾ ਨੇ ਦਿੱਤਾ ਅਤੇ ਉਸ ਦਿਨ ਤੋਂ ਬਾਅਦ ਮੇਰੀ ਵੀ ਜ਼ਿੰਦਗੀ ਖਰਾਬ ਹੋਈ ਹੈ, ਸਿਰਫ ਤੇਰੀ ਨਹੀਂ ਹੋਈ। ਮੈਨੂੰ ਮਾਫ ਕਰ ਦੇ, ਜੋ ਮੈਂ ਵਰਤਾਵ ਕੀਤਾ ਸ਼ਾਇਦ ਮੈਨੂੰ ਉਹ ਨਹੀਂ ਕਰਨਾ ਚਾਹੀਦਾ ਸੀ, ਮੈਂ ਬੜਾ ਸੋਚਿਆ। ਹੁਣ ਜਸਪ੍ਰੀਤ ਅੱਗੇ ਖੜਾ ਵਿੱਕੀ ਜਦੋਂ ਮਾਫੀਆਂ ਮੰਗਦਾ ਹੈ, ਜਸਪ੍ਰੀਤ ਵਿਚਾਰੀ ਪਿਘਲ ਜਾਂਦੀ ਹੈ ਤੇ ਕਹਿੰਦੀ, ਕੋਈ ਗੱਲ ਨਹੀਂ, ਚਲੋ ਜੋ ਹੋਇਆ ਸੋ ਹੋਇਆ, ਹੁਣ ਇੰਜ ਕਰ।
ਮੈਂ ਤੇਰਾ ਕੇਸ ਲੜਨ ਲਈ ਤਿਆਰ ਹਾਂ, ਲੇਕਿਨ ਤੈਨੂੰ ਆਹੀ ਮਾਫੀ ਮੇਰੇ ਮਾਤਾ-ਪਿਤਾ ਤੋਂ ਮੰਗਣੀ ਪਵੇਗੀ। ਜੇਕਰ ਇੰਨਾ ਕੰਮ ਕਰਨ ਲਈ ਤਿਆਰ ਹੈ ਤਾਂ ਕੋਈ ਗੱਲ ਨਹੀਂ, ਮੈਂ ਜੀ ਜਾਨ ਲਗਾ ਦਿਆਂਗੀ ਅਤੇ ਤੇਰੇ ਚਾਚੇ ਤੋਂ ਬਦਲਾ ਲਵਾਂਗੀ। ਉਸਨੇ ਸਿਰਫ ਤੇਰੀ ਹੀ ਜ਼ਿੰਦਗੀ ਖਰਾਬ ਨਹੀਂ ਕੀਤੀ, ਮੇਰੀ ਵੀ ਕੀਤੀ ਹੈ। ਜੇਕਰ ਉਸਨੇ ਤੈਨੂੰ ਧੋਖਾ ਨਾ ਦਿਆ ਹੁੰਦਾ ਤਾਂ ਉਸ ਦਿਨ ਜੋ ਹੋਇਆ ਸੀ ਉਹ ਨਹੀਂ ਸੀ ਹੋਣਾ। ਸ਼ਾਇਦ ਇਸ ਦਾ ਅਸਲੀ ਜ਼ਿੰਮੇਵਾਰ ਉਹੀ ਮਾੜਾ ਇਨਸਾਨ ਹੈ ਜਿਸ ਨੇ ਤੈਨੂੰ ਝੂਠ ਬੋਲਿਆ। ਦੋਸਤੋ, ਜਸਪ੍ਰੀਤ ਦੀ ਇੰਨੀ ਗੱਲ ਸੁਣ ਕੇ ਵਿੱਕੀ ਰੋਣ ਲੱਗ ਜਾਂਦਾ ਹੈ ਅਤੇ ਕਹਿ ਦਿੰਦਾ ਹੈ ਵੀ ਤੂੰ ਤਾਂ ਦੇਵੀ ਵਰਗੀ ਹੈ, ਤੈਨੂੰ ਮੈਂ ਉਸ ਦਿਨ ਠੁਕਰਾ ਕੇ ਬਹੁਤ ਗਲਤ ਕੀਤਾ, ਮੈਨੂੰ ਅੱਜ ਤੱਕ ਇਸ ਦਾ ਪਛਤਾਵਾ ਹੈ, ਮੈਨੂੰ ਮਾਫ ਕਰ ਦੇ। ਉਸਦੇ ਮਾਤਾ-ਪਿਤਾ ਦੇ ਕੋਲ ਜਾ ਕੇ ਮਾਫੀ ਮੰਗਦਾ ਹੈ। ਇਧਰੋਂ ਮਾਤਾ-ਪਿਤਾ ਮਾਫ ਕਰ ਦਿੰਦੇ ਹਨ। ਜਸਪ੍ਰੀਤ ਜੀ ਜਾਨ ਲਗਾ ਕੇ ਉਸ ਦਾ ਕੇਸ ਲੜਦੀ ਹੈ ਅਤੇ ਛੇ ਸੱਤ ਮਹੀਨਿਆਂ ਵਿੱਚ ਹੀ ਪੂਰਾ ਜ਼ੋਰ ਲਗਾ ਕੇ ਉਸ ਕੇਸ ਨੂੰ ਜਿੱਤ ਲੈਂਦੀ ਹੈ। ਉਹ ਜ਼ਮੀਨ ਜਿਹੜੀ ਹੈ ਉਹ ਵਿੱਕੀ ਨੂੰ ਵਾਪਸ ਦਵਾ ਦਿੰਦੀ ਹੈ। ਦੋਸਤੋ, ਇਸ ਤਰ੍ਹਾਂ ਜਸਪ੍ਰੀਤ ਵਿੱਕੀ ਨੂੰ ਨਿਆਂ ਦਿਵਾਉਂਦੀ ਹੈ ਅਤੇ ਬਾਅਦ ਦੇ ਵਿੱਚ ਕਿਉਂਕਿ ਛੇ ਸੱਤ ਮਹੀਨੇ ਦੋਵਾਂ ਨੇ ਇਕੱਠਿਆਂ ਕੰਮ ਕੀਤਾ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਚੁੱਕੇ ਹਨ। ਵਿੱਕੀ ਦੁਬਾਰਾ ਜਸਪ੍ਰੀਤ ਨੂੰ ਵਿਆਹ ਲਈ ਮਨਾ ਲੈਂਦਾ ਹੈ। ਜਸਪ੍ਰੀਤ ਵੀ ਹਾਂ ਕਰ ਦਿੰਦੀ ਹੈ ਕਿਉਂਕਿ ਉਹ ਵੀ ਦੇਖ ਚੁੱਕੀ ਸੀ ਵੀ ਵਿੱਕੀ ਦਿਲ ਦਾ ਮਾੜਾ ਨਹੀਂ ਹੈ ਅਤੇ ਉਸ ਦਿਨ ਜੋ ਹੋਇਆ ਉਸ ਦੀ ਅਸਲ ਵਜ੍ਹਾ ਵਿੱਕੀ ਨਹੀਂ ਸੀ ਬਲਕਿ ਉਸ ਦੇ ਚਾਚਾ ਜੀ ਸਨ। ਜੋ ਕੁਝ ਉਹਨਾਂ ਨੇ ਕੀਤਾ ਉਹ ਸਭ ਬਖਸ਼ਣਯੋਗ ਨਹੀਂ ਸੀ ਅਤੇ ਜੋ ਹੋਇਆ ਸੋ ਹੋਇਆ, ਚਲੋ ਦੋਵੇਂ ਦੁਬਾਰਾ ਵਿਆਹ ਕਰ ਲੈਂਦੇ ਹਨ। ਇਸ ਤਰ੍ਹਾਂ ਜਸਪ੍ਰੀਤ ਵੀ ਦੁਬਾਰਾ ਹਾਸੀ ਖੁਸ਼ੀ ਰਹਿਣ ਲੱਗ ਜਾਂਦੀ ਹੈ। ਵਿੱਕੀ ਵੀ ਖੁਸ਼ ਹੈ ਕਿਉਂਕਿ ਹੁਣ ਉਸ ਨੂੰ ਸਾਰੀ ਉਮਰ ਉਸ ਘਟਨਾ ਦੇ ਪਛਤਾਵੇ ਵਿੱਚੋਂ ਨਹੀਂ ਕੱਢਣੀ ਪੈਣੀ ਸੀ। ਦੋਸਤੋ, ਦੱਸੋ ਦੋਵਾਂ ਦੇ ਵਿੱਚੋਂ ਕਿਸ ਦਾ ਦਿਲ ਸਭ ਤੋਂ ਵੱਡਾ, ਵਿੱਕੀ ਜਿਸ ਨੇ ਆਪਣੀ ਗਲਤੀ ਮੰਨ ਕੇ ਉਸ ਤੋਂ ਮਾਫੀ ਮੰਗ ਲਈ, ਜਾਂ ਫਿਰ ਜਸਪ੍ਰੀਤ ਕੌਰ ਜਿਸ ਨੇ ਸਭ ਕੁਝ ਮਾਫ ਕਰਕੇ ਦੁਬਾਰਾ ਵਿੱਕੀ ਨਾਲ ਵਿਆਹ ਕਰਾਉਣ ਵਾਸਤੇ ਰਾਜ਼ੀ ਹੋ ਗਈ? ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਦਿਓ ਜੀ ਸਾਨੂੰ ਇਜਾਜ਼ਤ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।